ਜਲੰਧਰ ਦੇ ਨਾਖਾ ਵਾਲੇ ਬਾਗ ਨੇੜੇ ਪੁਲਿਸ ਅਤੇ ਕੁਝ ਬਦਮਾਸ਼ਾਂ ਵਿਚਕਾਰ ਮੁਕਾਬਲਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ 'ਚ ਇੱਕ ਪੁਲਿਸ ਕਰਮਚਾਰੀ ਨੂੰ ਗੋਲੀ ਲੱਗੀ। ਲਾਰੈਂਸ ਬਿਸ਼ਨੋਈ ਗੈਂਗ ਦੇ ਦੋ ਬਦਮਾਸ਼ ਜ਼ਖਮੀ ਹੋ ਗਏ। ਘਟਨਾ ਦੀ ਸੂਚਨਾ ਮਿਲਦਿਆਂ ਜਲੰਧਰ ਸਿਟੀ ਪੁਲਿਸ ਦੇ ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚ ਗਏ। ਸੂਰਤਾਂ ਤੋਂ ਪਤਾ ਲੱਗਾ ਹੈ ਕਿ ਇਹ ਮੁਕਾਬਲਾ ਨਾਖਾ ਵਾਲੇ ਬਾਗ ਦੇ ਨਾਲ ਲੱਗਦੀ ਗੁਲਮੋਹਰ ਕਲੋਨੀ ਦੇ ਅੰਦਰ ਹੋਇਆ। ਇਹ ਇਲਾਕਾ ਭਾਰਗਵ ਕੈਂਪ ਥਾਣੇ ਅਧੀਨ ਆਉਂਦਾ ਹੈ। ਜ਼ਖਮੀ ਪੁਲਿਸ ਮੁਲਾਜ਼ਮ ਨੂੰ ਇਲਾਜ ਲਈ ਭਰਤੀ ਕਰਵਾਇਆ ਗਿਆ। ਪ੍ਰਾਪਤੀ ਜਾਣਕਾਰੀ ਅਨੁਸਾਰ ਸੀਆਈਏ ਦੀ ਟੀਮ ਭਗੌੜਿਆਂ ਨੂੰ ਫੜਨ ਗਈ ਸੀ। ਇਸ ਦੌਰਾਨ ਮੁਲਜ਼ਮਾਂ ਨੇ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਤੋਂ।
ਇਹ ਲਾਰੈਂਸ ਅ, ਦੇ ਨਾਲ ਸੰਪਰਕ ਸੀਗਾ ਕੁਝ ਮੁੰਡਿਆਂ ਦਾ ਤੇ ਉਹਦੇ ਗੈਂਗ ਦੇ ਨਾਲ ਐਫੀਲੀਏਟਡ ਸੀਗੇ। ਅ, ਇੱਕ ਬੁੱਲੋਵਾਲ ਦਾ ਤੇ ਇੱਕ ਨਿਤਿਨ ਹੈ ਜਿਹੜਾ ਜਲੰਧਰ ਦਾ ਰਹਿਣ ਵਾਲਾ ਹੈ। ਦੋ ਮੁੰਡੇ, ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਤੇ ਇਹ ਰੈਕੀ ਕਰ ਰਹੇ ਸੀਗੇ। ਦੋ ਲੋਕਾਂ ਨੂੰ ਉਹਨਾਂ ਨੇ ਐਗਜ਼ੀਕਿਊਟ ਕਰਨਾ ਸੀਗਾ ਤੇ ਕੁਝ ਦਿਨਾਂ ਤੋਂ ਆਪਾਂ ਪਿੱਛੇ ਲੱਗੇ ਹੋਏ ਸੀ। ਤੇ ਅੱਜ ਸਵੇਰੇ ਅਰਲੀ ਇਨ ਦਾ ਮਾਰਨਿੰਗ ਇਹਨਾਂ ਨੂੰ ਟਰੈਪ ਕੀਤਾ ਗਿਆ। ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ, ਜਵਾਬੀ ਫਾਇਰਿੰਗ ਵੀ ਹੋਈ। 16 17 ਰਾਉਂਡ, 15 17 ਰਾਉਂਡ ਫਾਇਰ ਹੋਏ ਦੋਨੋਂ ਤਰਫੋਂ। ਦੋਨੋਂ ਕ੍ਰਿਟੀਕਲੀ ਇੰਜਰਡ ਹੈ। ਸਿਵਲ ਹਸਪੀਟਲ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਹੈ। ਤੇ ਰੈਕੀ ਬੇਸਿਕਲੀ ਰੈਕੀ ਕਰ ਰਹੇ ਸੀ ਦੋਨੋਂ ਤੇ ਕੁੱਲ ਮਿਲਾ ਕੇ ਕੋਈ 8 ਤੋਂ 9 ਪਰਚੇ ਦਰਜ ਹੈ। ਪ੍ਰੋਕਲੇਮਡ ਆਫੈਂਡਰਸ ਵੀ ਹੈ ਇਹ ਮਰਡਰ, ਐਕਸਟੋਰਸ਼ਨ, ਸੁਪਾਰੀ ਕਿਲਿੰਗ ਦੇ। ਤੇ ਇੱਕ ਆਈ 20 ਛੇ ਭੱਜ ਰਹੇ ਸੀਗੇ, ਉਹ ਬਰਾਮਦ ਹੋਈ। ਉਹ ਵੈਰੀਫਾਈ ਕਰਨੀ ਹੈ ਕਿ ਅਹ, ਚੋਰੀ ਦੀ ਹੈ ਕਿ ਨਹੀਂ।
ਚੋਰੀ ਦੀ
ਪਲੱਸ ਦੋ ਵੈਪਨ ਮਿਲੇ ਹੈ ਗਨ ਇੱਕ 30 ਬੋਰ ਦਾ ਸਟਾਰ ਪਿਸਟਲ ਹੈ, ਇੱਕ 32 ਬੋਰ ਦਾ ਪਿਸਟਲ।
ਤੇ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ।
ਨਹੀਂ, ਜ਼ਖਮੀ ਨਹੀਂ ਹੋਇਆ। ਉਹਦੇ ਫਾਇਰਿੰਗ ਚ ਉਹਦੇ ਟਰਬਨ ਚ ਲੱਗੀ ਹੈ ਤੇ ਗੋਲੀ ਉਹਦੇ ਨਾਮ ਮੁਝੇ ਨਹੀਂ ਪਤਾ।
ਕੀ ਨਾਮ ਉਸ ਮੁਲਾਜ਼ਮ ਦਾ? ਤੇ ਟੋਟਲ ਕਿੰਨੇ ਵੈਪਨ ਬਰਾਮਦ ਹੋਏ ਆ?
ਦੋ ਵੈਪਨ ਬਰਾਮਦ।
ਦੋ ਵੈਪਨ ਬਰਾਮਦ ਹੋਏ, ਗੋਲੀਆਂ ਹੀ ਬਰਾਮਦ ਹੋਈਆਂ ਉਹਦੇ ਨਾਲ?
ਜੀ ਜੀ, 17 18 ਗੋਲੀਆਂ।
ਸਤਾਰਾਂ ਅਠਾਰਾਂ ਗੋਲੀਆਂ ਤੇ ਵੈਪਨ ਇੰਡੀਅਨ ਮੇਡ ਹੈ ਜਾਂ?
ਜੀ ਇਹ ਸਾਰਾ ਵੈਰੀਫਾਈ ਹੈ, ਇਨੀਸ਼ੀਅਲ ਸਟੇਜ।
ਤੇ
ਸਰ ਇੱਕ ਗੱਡੀ ਵੀ ਬਰਾਮਦ ਹੋਈ ਮੌਕੇ ਤੋਂ?
ਹਾਂਜੀ, ਇਹ ਗੱਡੀ ਹੈਗੀ
ਪਹਿਲੇ ਕਿੰਨੇ ਕੁ ਮਾਮਲੇ ਇਹਨਾਂ ਦੇ ਉੱਪਰ?
9-10 ਪਰਚੇ ਦਰਜ ਹੈ
9 10 ਪਰਸੈਂਟ
ਸਰ, ਗੱਡੀ ਕਿਹਦੀ ਹੈ?
ਵੈਰੀਫਾਈ ਕਰਨਾ।
ਤੇ ਕੀ ਕਰਨ ਜਲੰਧਰ ਚ ਕੀ
ਲਾਰੈਂਸ ਬਿਸ਼ਨੋਈ ਦੇ ਕਹਿਣ ਤੇ ਆਏ ਸੀ ਜਲੰਧਰ ਦੇ ਵਿੱਚ ਵਾਰਦਾਤ ਕਰਨ?
ਜੀ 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 ਇੱਕ ਲੱਕੀ ਕਰਕੇ ਮੁੰਡਾ ਹੈ ਜਿਹੜਾ ਯੂਐਸ 'ਚ ਬੈਠਾ ਹੈ ਇੱਕ ਸਾਲ ਤੋਂ, ਤੇ ਉਹ ਡਾਇਰੈਕਟ ਸੰਪਰਕ ਸੀਗਾ ਲਾਰੈਂਸ ਨਾਲ, ਇਹਨਾਂ ਦਾ ਵੀ ਸੰਪਰਕ ਸੀਗਾ ਤੇ ਉਹਨੇ ਭੇਜਿਆ ਸੀਗਾ ਇਹਨਾਂ ਨੂੰ।
ਸਰ, ਨਾਮ ਦੱਸ ਦਿਓ।
ਤੇ ਲੱਕੀ ਪਟਿਆਲ?
ਨਹੀਂ, ਲੱਕੀ ਜਸਮੀਤ ਉਰਫ ਲੱਕੀ। ਇਹ ਉਹੀ ਅਹ, ਬੰਦਾ ਹੈ ਜਿ- ਜਿਹਨੇ ਅਹ, ਦੋ ਸਿੱਧੂ ਮੂਸੇਵਾਲੇ ਦੇ ਮਰਡਰ ਕੇਸ 'ਚ ਜਿਹੜੇ ਦੋ ਮੁੰਡੇ ਇਨਵੋਲਵ ਸੀਗੇ ਉਹਨਾਂ ਨੂੰ ਠਹਿਰ ਦਿੱਤੀ ਸੀਗੀ ਮੌਲੀ ਤੇ ਜਿਨ੍ਹਾਂ ਦਾ ਐਨਕਾਊਂਟਰ ਹੋਇਆ ਸੀਗਾ ਅੰਮ੍ਰਿਤਸਰ 'ਚ। ਇਹ ਉਹੀ ਲੱਕੀ ਹੈ, ਯੂਐਸ 'ਚ ਬੈਠਾ ਹੈ।
ਸਰ, ਜਿਹੜੇ ਬੰਦੇ
ਵਾਰਦਾਤ ਰੇਕੀ ਕਰ ਰਹੇ ਸੀ।
ਠੀਕ
ਸਰ ਜਿਹੜੇ ਬੰਦਿਆਂ ਦੇ ਪਕੜੇ ਗਏ ਆ, ਉਹਨਾਂ ਦਾ ਨਾਮ ਕੋਈ ਦੱਸ ਦਿਓ ਦੋਨਾਂ ਦਾ
ਨ- ਨ- ਇੱਕ ਇੱਕ ਅਸ਼- ਅਸ਼ਵਨੀ ਹੈ ਇੱਕ ਨਿਤਿਨ ਹੈ।
ਕਿੱਥੇ ਦੇ ਰਹਿਣ ਵਾਲੇ ਆ?
ਇੱਕ ਬੁੱਲੋਵਾਲ ਦਾ ਹੈ ਇੱਕ ਜਲੰਧਰ ਦਾ thank you.
thank you.